ਬਾਕੀ ਬਈ ਹੁਣ ਕੱਟ ਮਾਰ ਰਹੇ ਆ, ਜਿਸ ਤਰ੍ਹਾਂ ਇਹ ਸਲੈਂਸਰਾਂ ਵੱਜੇ ਆ ਆਪਣੇ, ਵੀ ਜੇ ਉੱਥੇ ਕੋਈ ਵੀ ਵਿੱਚ ਨਾ ਪਵੇ ਤਾਂ ਮਾੜਾ ਜਿਹਾ ਚੌੜਾ। ਟੋਟਲ ਬਾਈ 7.5 ਕਿਲੋ ਵਜਨ ਦਾ ਹੋ ਗਿਆ ਬਈ ਸਲੈਂਸਰ, ਬਹੁਤ ਭਾਰੀ ਹੋ ਗਿਆ ਨਾ, ਦੋ ਕਰਕੇ ਭਾਰੀ ਹੋ ਗਿਆ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਆਪਣੇ ਚੈਨਲ ਤੇ। ਪਹਿਲਾਂ ਵੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ, ਆਪਾਂ ਵੀ ਬਾਈ ਗੁੱਡ ਆ। ਅੱਜ ਆਪਾਂ ਜਾ ਰਹੇ ਹਾਂ ਬਈ ਆਪਣੇ ਸਵਰਾਜ ਝੋਟੇ ਦੇ ਲਈ ਸਲੈਂਸਰ ਨਵਾਂ ਲੈਣ ਬਾਈ। ਲੈਣ ਨਹੀਂ ਜਾ ਰਹੇ ਬਾਈ, ਤਿਆਰ ਕਰਾਉਣ ਜਾ ਰਹੇ ਹਾਂ। ਦੇਖਦੇ ਹਾਂ ਜੇ ਅੱਜ ਤਿਆਰ ਹੋਇਆ, ਨਹੀਂ ਬਾਈ ਦੇ ਆਊਂਗਾ, ਕੱਲ੍ਹ ਨੂੰ ਚੱਕ ਲੈ ਜਾਊਂਗਾ। ਆਪਾਂ ਨੇ 5 ਫੁੱਟਾ ਸਲੈਂਸਰ ਤਿਆਰ ਕਰਾਉਣਾ, 4 ਇੰਚੀ ਪਾਈਪ ਹੋਊਗਾ ਤੇ ਉਹਦੇ ਵਿੱਚ ਡਬਲ ਪਾਈਪ ਵਾਲਾ ਕਰਾਉਣਾ ਬਾਈ। ਜਿਹੜਾ ਨਾ ਸਿੰਗਲ ਪਾਈਪ ਹੁੰਦਾ, ਆਪਾਂ 4 ਇੰਚੀ ਸਿੰਗਲ ਕਰਾ ਲੈਂਦੇ ਨਾ, ਉਹ ਕੁਝ ਟਾਈਮ ਬਾਅਦ ਬਾਈ ਉਹਦਾ ਕਲਰ ਚੇਂਜ ਹੋ ਜਾਂਦਾ ਹੈ ਧੂਏ ਦੇ ਨਾਲ। ਜੇ ਆਪਾਂ ਉਹਨੂੰ ਡਬਲ ਕਰਾ ਲੈਂਦੇ ਆ, ਜਿਹੜਾ ਅੰਦਰ ਵਾਲਾ ਪਾਈਪ ਹੁੰਦਾ ਬਾਈ ਸਿਰਫ ਉਹੀ ਕਾਲਾ ਹੁੰਦਾ ਤੇ ਬਾਹਰ ਵਾਲਾ ਪਾਈਪ ਆਪਣਾ ਨਵਾਂ ਰਹਿੰਦਾ। ਦੇਖਦੇ ਆ ਬਾਈ, ਤੁਹਾਨੂੰ ਚੈੱਕ ਵੀ ਕਰਾਵਾਂਗੇ ਵੀ ਸਾਊਂਡ ਕਿਸ ਤਰ੍ਹਾਂ ਦੀ ਨਿਕਲ ਕੇ ਆਈ ਆ ਤੇ ਕਿੰਨੇ ਦਾ ਆਪਣਾ ਤਿਆਰ ਹੋਇਆ ਹੈ ਤੇ ਕਿੰਨਾ ਕੁ ਟਾਈਮ ਲੱਗਿਆ ਬਾਈ ਉਹਨੂੰ, ਉਹ ਸਾਰਾ ਤੁਸੀਂ ਬਲੌਗ ਦੇ ਵਿੱਚ ਦੇਖ ਲੈਣਾ। ਜੇ ਬਾਈ ਚਾਂਸ ਬਾਈ ਨੇ ਕਿਹਾ ਵੀ ਪਾਈਪ ਮੰਗਵਾਉਣਾ ਪੈਣਾ ਜਾਂ ਕੁਝ ਵੀ ਆ, ਵੀ ਕੱਲ੍ਹ ਨੂੰ ਤਿਆਰ ਹੋਊਗਾ, ਕੱਲ੍ਹ ਨੂੰ ਮਿਲੂਗਾ, ਤਾਂ ਆਪਾਂ ਆਹੀ ਬਲੌਗ ਕੱਲ੍ਹ ਦੇ ਬਲੌਗ ਦੇ ਵਿੱਚ ਪਾ ਦੂੰਗਾ, ਉਹ ਤੁਹਾਨੂੰ ਪਤਾ ਹੀ ਲੱਗ ਜਾਣਾ ਬਾਈ ਉਹ ਤਾਂ। ਬਾਕੀ ਹੁਣ ਦੇਖਦੇ ਆ ਸਵਰਾਜ ਝੋਟੇ ਦੀ ਲੁੱਕ ਕਿਵੇਂ ਨਿਕਲ ਕੇ ਆਉਂਦੀ ਆ। ਐਨ ਬਾਈ ਘੈਂਟ ਲੱਗਣਾ ਝੋਟੇ ਨੇ। ਬਾਕੀ ਬਾਈ ਪਹਿਲਾਂ ਜਿਹੜਾ ਸਲੈਂਸਰ ਤਾਂ ਉਹ ਛੋਟਾ ਲੱਗਦਾ, ਜਿੱਕਣਾ ਆਪਾਂ ਨੇ ਨਾ ਛਤਰੀ ਬੜੀ ਕਰਾਈ ਆ, ਉਹ ਛਤਰੀ ਤੇ ਬੜੀ ਕਰਾਉਣ ਕਰਕੇ ਬਾਈ ਉਹ ਆਊਟ ਜਿਹਾ ਲੱਗ ਰਿਹਾ। ਜਦੋਂ ਬਾਈ ਕ੍ਰੋਮ ਵਾਲਾ ਸਲੈਂਸਰ 5 ਫੁੱਟਾ ਲੱਗ ਜਾਣਾ ਤਾਂ ਸਵਰਾਜ ਦੀ ਗੱਲਬਾਤ ਤੇ ਲਹਿਦੀ ਬਣ ਜਾਣੀ। ਉਹ ਤੁਸੀਂ ਬਾਈ ਦੇਖ ਹੀ ਲੈਣੀ ਝੋਟੇ ਦੀ ਲੁੱਕ। ਬਾਕੀ ਬਾਈ ਆਪਣੀ ਗੱਡੀ ਸਾਊਂਡ ਕਰਨੇ ਤੇ ਨਹੀਂ ਹਟਦੀ, ਜਦੋਂ ਤੱਕ ਬੈਲਟਾਂ ਨਹੀਂ ਲਾਉਂਦੇ ਜਦ ਤੱਕ ਇਹ ਰੌਲਾ ਹੀ ਪਾਈ ਜਾਂਦੀ ਹੈ ਬਾਈ। ਬਾਕੀ ਬਾਈ ਉਹ ਸਿਸਟਮ ਵੀ ਆ ਜਾਂਦਾ ਜਿਹੜਾ ਬੈਲਟਾਂ ਦੇ ਵਿੱਚ ਫਸਾ ਦਿੰਦੇ ਆਪਾਂ, ਉਹਦੇ ਨਾਲ ਸਾਊਂਡ ਕਰਨੇ ਤੇ ਹਟ ਜਾਂਦੀ ਆ। ਚਲੋ ਕੁਝ ਟਾਈਮ ਬਾਅਦ ਹਟ ਜਾਂਦੀ ਆ ਬਾਈ, ਕੋਈ ਦਿੱਕਤ ਨਹੀਂ ਹੈਗੀ ਐਂ ਤਾਂ, ਪਰ ਬਾਜ ਐਨ ਕੰਨਾਂ ਵੱਜਦੀ ਆ, ਬਹੁਤ ਜ਼ਿਆਦਾ ਨੋਇਸ ਕਰਦੀ ਆ ਬਾਈ। ਤੁਸੀਂ ਦੇਖ ਹੀ ਲਿਆ, ਦੇਖੋ ਐਨ ਤਿੱਖੀ ਬਾਜ ਆ ਪੂਰੀ। ਚਲੋ ਕੋਈ ਗੱਲ ਨਹੀਂ ਹੈਗੀ ਬਾਈ, ਇਹ ਵੀ ਸੇਫਟੀ ਹੈ ਨਾ, ਜ਼ਰੂਰੀ ਆ ਬਾਈ ਆ ਤਾਂ ਬੈਲਟ ਲਾਉਣਾ। ਆਪਾਂ ਇਗਨੋਰ ਕਰ ਦਿੰਦੇ ਆ, ਪਰ ਲਾਉਣੀ ਜ਼ਰੂਰ ਚਾਹੀਦੀ ਆ ਬਾਈ। ਆਹ ਕੰਪਨੀ ਤਾਂ ਹੀ ਫੀਚਰ ਦਿੰਦੀ ਆ ਵੀ ਬੰਦੇ ਦੇ ਦਿਮਾਗ 'ਚ ਵੱਜੇ ਵੀ ਆਹ ਨੋਇਸ ਤੇ ਉਹ ਬੈਲਟ ਛੇਤੀ ਦੀ ਛੇਤੀ ਲਾ ਲਵੇ। ਲੋ ਬਾਈ, ਆਪਾਂ ਵੀ ਛੇਤੀ ਦੀ ਛੇਤੀ ਬੈਲਟ ਲਾ ਦਿੰਦੇ ਆ ਕਿ ਨੋਇਸ ਹੋ ਜਾਵੇ ਜਿਹੜੀ ਬੰਦ ਇਹਦੀ। ਦੇਖੋ ਬਾਈ, ਬੈਲਟਾਂ ਆਪਾਂ ਨੇ ਲਾ ਲੀਆਂ। ਦੇਖੋ ਜਦੀ ਬਾਈ ਲਾਈਟ ਵੀ ਬੰਦ ਹੋ ਜਾਣੀ ਤੇ ਬਾਈ ਨੋਇਸ ਵੀ ਬੰਦ ਹੋ ਜਾਣੀ ਆ। ਦੇਖੋ ਬੈਲਟਾਂ ਆਪਣੀ ਦੋ ਬੈਲਟਾਂ ਲੱਗ ਗਈਆਂ ਤੇ ਨੋਇਸ ਹੋ ਗਈ ਬੰਦ। ਬਾਕੀ ਬਾਈ ਦੂਈ ਸੀਟ ਮਾ ਸੈਂਸਰ ਆ ਕੋਈ, ਜਦ ਬੰਦਾ ਬੈਠਾ ਹੁੰਦਾ ਉਸ ਟਾਈਮ ਇਹਦੀ ਲਾਈਟ ਬਲਦੀ ਆ ਵੀ ਬਾਈ ਬੰਦਾ ਬੈਠਿਆ ਉੱਪਰ, ਬੈਲਟ ਲਾ ਲਓ। ਜੇ ਉੱਧਰ ਬੰਦਾ ਨਹੀਂ ਬੈਠਿਆ ਹੁੰਦਾ ਬਾਈ, ਫਿਰ ਕੱਲੀ ਡਰਾਈਵਰ ਸੀਟ। ਹੁਣ ਆਪਾਂ ਨੇ ਪਹਿਲਾਂ ਮੈਂ ਡਰਾਈਵਰ ਸੀਟ ਵਾਲੀ ਬੈਲਟ ਲਾਈ ਤੇ ਜਦ ਨੋਇਸ ਘੱਟ ਹੋ ਗਈ ਥੋੜੀ ਜੀ ਤੇ ਉੱਧਰ ਬਾਈ ਫੇਰ ਬੋਲਣ ਲੱਗ ਗਈ। ਹਾਂ, ਦੋ ਬੈਲਟਾਂ ਜ਼ਰੂਰੀ ਆ ਫਰੰਟ ਵਾਲੀਆਂ, ਤੇ ਰੀਅਰ ਵਾਲੀਆਂ ਚੱਲ ਜਾਂਦਾ ਬਾਈ, ਉਹਦਾ ਕੋਈ ਚੱਕਰ ਨਹੀਂ ਹੈਗਾ, ਉਹ ਚ ਲਾਓ ਚ ਨਾ ਲਾਓ, ਫਰੰਟ ਵਾਲੀਆਂ ਤਾਂ ਵੈਰੀ ਇੰਪੋਰਟੈਂਟ ਆ। ਫਾਈਨਲੀ ਆਪਾਂ ਪਹੁੰਚ ਗਏ ਬਾਈ ਸ਼ਾਪ ਤੇ, ਬਾਈ ਦੇ ਦੇਣਾ ਨਾਪ। ਆਪਾਂ ਨੇ ਕਰਨਾ ਹੈ 5 ਫੁੱਟਾ ਤਿਆਰ, ਪੂਰਾ 5 ਫੁੱਟ ਤਿਆਰ ਕਰਨਾ ਸਿਰਾ ਤੱਕ। ਅੱਛਾ। ਇਹਦਾ ਜਿਹੜਾ ਆਹ ਚੀਜ਼ ਥੱਲੇ ਤੇ ਇਹ ਸਾਈਜ਼ ਦੀ ਕਰਨੀ ਆ। ਅੱਛਾ। ਕੜਾ ਬਣਾ ਕੇ ਲਾ ਦਿਓ। ਹਾਂ। ਵਿੱਚ ਪਾਈਪ ਪਾ ਦਿਓ ਬਰੀਕ। ਅੱਛਾ। ਬਾਹਰ ਤੇ ਦੂਆ ਲੱਗ ਜੂ। ਸਮਝ ਗਏ ਕਿਵੇਂ ਕਹੇ ਮੈਂ? ਹਾਂ।
ਕਿਉਂ ਜੇ ਆਪਾਂ ਨੇ ਦੂਆ ਡਾਇਰੈਕਟ ਲਾ ਤੇ ਫਿਰ ਉਹਦਾ ਰੰਗ ਬਦਲ ਜਾਣਾ ਉਹਦਾ ਧੂਏ ਨਾਲ। ਜੇ ਆਪਾਂ ਨੇ ਵਿੱਚ ਦੂਆ ਛੋਟਾ ਪਾਈਪ ਪਾ ਤਿਆ ਤਾਂ ਉਹੀ ਕਾਲਾ ਹੋਊਗਾ।
कितने इंच का पाइप ਪਾਣਾ ਵਿੱਚ में? 2 इंच का?
ਖੁੱਲਾ ਡੁੱਲਾ ਪਾ ਦਿਓ ਦੇਖ ਕੇ ਵੀ ਬਾਜ ਖੁੱਲੀ ਆਵੇ ਵਿੱਚ ਨੂੰ। ਇਹ ਜ਼ਿਆਦਾ ਛੋਟਾ ਹੋ ਗਿਆ ਜੀ, ਇਹਦੇ ਨਾਲ ਗੱਲਬਾਤ ਨਹੀਂ ਬਣਨੀ।
लंबा तो छोड़ दो।
हाँ।
3 इंच है अंदर अंदर ही।
ਆ ਉਹ ਤਾਂ ਸਮਝ ਗਿਆ, ਜ਼ਿਆਦਾ ਛੋਟਾ ਆ।
अच्छा, 4 का चाहिए?
4 का ਚਾਹੀਦਾ।
5 ਫੁੱਟ ਦਾ।
5 ਫੁੱਟ ਦਾ। ਉਹਦੇ ਵਿੱਚ ਆ ਕਿੰਨੇ ਇੰਚੀ ਪਾਈਪ ਆ?
ये तो 1.5 है।
1.5 ਆ। ਵਿੱਚ 2 ਇੰਚੀ ਪਾਈਪ ਬਹੁਤ ਹੈ ਨਾ?
2 ਇੰਚ ਵੜ ਜਾਏਗਾ ਅੰਦਰ।
ਹਾਂ, ਦੋ ਅੰਦਰ 2 ਇੰਚੀ ਪਾ ਦਿਓ। ਟਿੱਕੀ ਲਗਾ ਕੇ, ਹਾਂ। ਫਿਰ ਟਿੱਕੀ ਦੇ ਵਿੱਚ ਉਹ ਸੁਰਾਖ ਕਰ ਦਿਓ ਛੋਟੇ ਛੋਟੇ, ਜੇ ਕਈ ਵਾਰ ਪਾਣੀ ਪੈਂਦਾ ਨਾ ਸਲੈਂਸਰ ਤਾਂ ਸਾਈਡਾਂ ਵੱਲ ਨਿਕਲ ਜਾਵੇ। ਬਾਕੀ ਵਿੱਚ ਦੂਏ ਦਾ ਢੋਲਕੀ ਦੇ ਵਿੱਚ ਹੋਊਗਾ ਜਿਹੜਾ ਮੇਨ ਤਾਂ।
ऐसे L बनाना।
L। ਹਾਂਜੀ ਮਿੱਤਰੋ, ਜਿਵੇਂ ਕਿ ਤੁਹਾਨੂੰ ਬਈ ਪਤਾ ਹੀ ਤਾਂ ਆਪਾਂ ਆਪਣੇ ਸਵਰਾਜ ਝੋਟੇ ਦਾ ਨਾ ਬਾਈ ਸਲੈਂਸਰ ਦੇ ਕੇ ਆਏ ਤੇ 5 ਫੁੱਟ ਵਾਲਾ ਤਿਆਰ ਹੋਣ ਨੂੰ, 4 ਇੰਚੀ ਗੋਲ ਤੇ ਬਾਕੀ ਵੀ 5 ਫੁੱਟ ਲੰਬਾ, ਜਿਹੜਾ ਕਿ ਬਈ ਛਤਰੀ ਤੱਕ ਆ ਜਾਵੇ ਵੀ ਐਨ ਕੋਈ ਇੱਕ ਤਾਂ ਬਈ ਜੱਜਮੈਂਟ ਹੋ ਜਾਏਗਾ ਨਹੀਂ ਉਹ ਸਲੈਂਸਰ ਨਾਲ, ਬਾਕੀ ਬਈ ਲੁੱਕ ਇੱਕ ਨੰਬਰ ਨਿਕਲ ਕੇ ਆਊਗੀ। ਬਾਕੀ ਬਈ ਸਾਊਂਡ ਆਪਾਂ ਨੂੰ ਪਤਾ ਨਹੀਂ ਹੁਣ ਕਹੇ ਜਿਹੀ ਨਿਕਲ ਕੇ ਆਊਗੀ, ਉਹ ਚੈੱਕ ਕਰਿਆ। ਬਾਕੀ ਬਈ ਆਪਾਂ ਨੇ ਵਿੱਚ ਪੈਪ ਵੀ ਪਵਾਇਆ ਤੇ ਇੱਕ, ਬਾਕੀ ਉਹ ਨਾ 4-5 ਦਿਨ ਆਪਾਂ ਬਿਜ਼ੀ ਤੇ, ਉਹ ਤੋਂ ਪਹਿਲਾਂ ਦਾ ਦਿਆ ਵਾ ਸਲੈਂਸਰ। ਇੱਕ ਦਿਨ ਬਾਈ ਨੂੰ ਫੋਨ ਵੀ ਕਰਿਆ, ਜਦ ਤੱਕ ਬਾਈ ਪੈਪ ਆਇਆ ਨਹੀਂ ਤਾਂ। ਹੁਣ ਆਪਾਂ ਅੱਜ ਸਪੈਸ਼ਲੀ ਟਾਈਮ ਕੱਢਿਆ ਵੀ ਐਂ ਤਾਂ ਬਾਈ ਨੇ ਤਿਆਰ ਨਹੀਂ ਕਰਨਾ ਹੈਗਾ, ਵੀ ਉਹਦੀ ਸ਼ਾਪ ਤੇ ਜਾਂਦੇ ਆ, ਦੇਖਦੇ ਆ ਤਿਆਰ ਹੋਇਆ ਜਾਂ ਨਹੀਂ ਹੋਇਆ। ਉਹ ਅਪਡੇਟ ਤੁਹਾਨੂੰ ਥੋੜੇ ਟਾਈਮ ਤੱਕ ਮਿਲੇ ਜਾਊਗੀ ਬਾਈ, ਬਲੌਗ ਨੂੰ ਦੇਖਿਓ ਤੇ ਬਾਈ ਵੀਡੀਓ ਵਧੀਆ ਲੱਗਦੀ ਹੈ ਤਾਂ ਬਾਈ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਬਾਕੀ ਬਾਈ ਹੁਣ ਮਿਲਦੇ ਆਪਾਂ ਸਲੈਂਸਰ ਵਾਲੀ ਸ਼ਾਪ ਤੇ, ਦੇਖਦੇ ਆ ਬਾਈ ਨੇ ਤਿਆਰ ਕਰਿਆ ਕਿ ਨਹੀਂ ਕਰਿਆ ਹੈਗਾ, ਉਹ ਤੁਹਾਨੂੰ ਦੱਸੇ ਦਊਂਗਾ ਬਾਈ ਹੁਣੀ। ਲੋ ਜੀ ਲੋ, ਫਾਈਨਲੀ ਬਾਈ ਆਪਣਾ ਹੋ ਗਿਆ ਸਲੈਂਸਰ ਤਿਆਰ। ਦੇਖੋ ਬਾਈ ਕਿੱਡਾ ਸਲੈਂਸਰ ਆ, ਬਾਕੀ ਹੁਣ ਲਾ ਕੇ ਦੇਖਦੇ ਆ ਟਰੈਕਟਰ ਪਰ, ਉਹ ਲਾ ਕੇ ਆਪਾਂ ਕੱਲ੍ਹ ਨੂੰ ਦੇਖੂਗੇ ਬਾਈ। ਬਾਕੀ ਕੰਮ ਹੋ ਰਿਹਾ ਇਹਨੂੰ ਪੂਰਾ ਤਸੱਲੀ ਨਾਲ ਹੋਇਆ ਬਾਈ, ਕਾਫੀ ਦਿਨਾਂ ਬਾਅਦ ਤਿਆਰ ਆ। ਮੇਰੇ ਖਿਆਲ 'ਚ ਲੱਗ ਗਿਆ ਬਾਈ ਇਹਨੂੰ ਘੱਟੋ ਘੱਟ 10 ਦਿਨ। ਪੈਪ ਹੀ ਨਹੀਂ ਆਇਆ ਤਾਂ ਪਹਿਲਾਂ ਤਾਂ ਬਾਈ, ਹੁਣ ਬਾਅਦ ਵਿੱਚ ਪੈਪ ਆਇਆ। ਤੇ ਸਲੈਂਸਰ ਦੀ ਲੁੱਕ ਚੈੱਕ ਕਰੋ ਤੁਸੀਂ, ਇੱਕ ਨੰਬਰ ਕੰਮ ਹੈ ਥੱਲੇ ਤੇ ਬਾਈ ਪੂਰਾ ਵਧੀਆ। ਤੇ ਬਾਕੀ ਵਿੱਚ ਆਪਾਂ ਨੇ ਪੈਪ ਪਾ ਤੇ ਇਹਦੇ ਵਿੱਚ ਦੂਆ ਛੋਟਾ, ਉਹ ਤੁਹਾਨੂੰ ਦਿਖਾ ਵੀ ਦਊਂਗਾ। ਉਹ ਪਾਇਆ ਆਪਾਂ ਨੇ 4 ਫੁੱਟ। ਉਹ 4 ਫੁੱਟ ਪਾਉਣ ਦਾ ਕਾਰਨ ਇਹੀ ਆ ਬਾਈ ਕਿ ਜਿਹੜਾ ਕਿ ਆਪਣਾ ਆਹ ਸਲੈਂਸਰ ਆ, ਇਹਦਾ ਰੰਗ ਨਹੀਂ ਉਤਰੂਗਾ ਹੈਗਾ, ਇਹ ਜਿਸ ਤਰ੍ਹਾਂ ਹੈ ਇਸ ਤਰ੍ਹਾਂ ਹੀ ਰਹੂਗਾ। ਤੇ ਪਾਲਿਸ਼ ਹੋ ਰਹੀ ਆ, ਜਿੱਥੇ ਤੇ ਖਰਾਬ ਹੋਇਆ ਉੱਥੇ ਬਾਈ ਪਾਲਿਸ਼ ਮਾਰ ਰਿਹਾ। ਕਿੰਨਾ ਟਾਈਮ ਲੱਗੂ? ਹੋ ਗਿਆ ਨਾ? ਬਾਕੀ ਬਈ ਸਟੀਲ ਦਾ ਫਾਇਦਾ, ਇਹਨੂੰ ਰਗੜੇ ਦੇ ਨਾ ਨਵੀਂ ਨਿਕਲ ਆਉਂਦੀ ਹੈ ਫਿਰ ਉਸ ਤਰ੍ਹਾਂ ਹੀ, ਜੇ ਕੋਈ ਸਕ੍ਰੈਚ ਸਕਰੂਚ ਪੈ ਵੀ ਜਾਂਦਾ।
ਬਾਕੀ ਆ ਦੇਖੋ ਬਾਈ ਵਿੱਚ ਸਲੈਂਸਰ ਇਹਦੇ ਕੰਮ ਓਕੇ ਹੋਇਆ ਪਿਆ ਹੈ ਨਾ, ਸਿਰਾ ਗੱਲਬਾਤ ਹੋਈ ਪਈ ਆ। ਬਾਕੀ ਬਾਈ ਸਾਊਂਡ ਚੈੱਕ ਇਹਦੀ ਹੁਣ ਲਾਏ ਦੇ ਪਤਾ ਲੱਗੂਗਾ। ਬਾਕੀ ਬਈ ਹੁਣ ਕੱਟ ਮਾਰ ਰਹੇ ਆ ਜਿਸ ਤਰ੍ਹਾਂ ਇਹ ਸਲੈਂਸਰਾਂ ਵੱਜੇ ਆ ਆਪਣੇ, ਵੀ ਜੇ ਉੱਥੇ ਕੋਈ ਵੀ ਵਿੱਚ ਨਾ ਪਵੇ ਤਾਂ ਮਾੜਾ ਜਿਹਾ ਚੌੜਾ ਕਰਕੇ ਤਾਂ ਵਿੱਚ ਫਸ ਜੂਗਾ। ਟੋਟਲ ਬਾਈ 7.5 ਕਿਲੋ ਵਜਨ ਦਾ ਹੋ ਗਿਆ ਬਈ ਸਲੈਂਸਰ, ਬਹੁਤ ਭਾਰੀ ਹੋ ਗਿਆ ਨਾ, ਦੋ ਕਰਕੇ ਭਾਰੀ ਹੋ ਗਿਆ, ਡਬਲ ਕਰਕੇ ਭਾਰੀ ਹੋ ਗਿਆ।
पाइप भी बड़ा है ना इसमें।
ਪਾਈਪ ਵੀ ਬੜਾ, ਹਾਂ।
वो पाँच ज़्यादा है ना, 4 इंच का मोटा पाइप है।
3 ਕਿਲੋ का था।
डबल हो गया।
ਹਾਂ, ਡਬਲ ਹੋ ਗਿਆ। ਮਿੱਤਰੋ, ਸਲੈਂਸਰ ਤਾਂ ਆਪਣਾ ਰੈਡੀ ਹੋ ਗਿਆ ਬਾਈ। ਹੁਣ ਐ ਐਕਸਾਈਟਮੈਂਟ ਹੋਈ ਪਈ ਆ ਵੀ ਕਦ ਸਵਰਾਜ ਪਰ ਲਾ ਦਈਏ ਤੇ ਕਦ ਸਵਰਾਜ ਦੀ ਬਈ ਸਾਊਂਡ ਚੈੱਕ ਹੋ ਜਾਵੇ ਵੀ ਕਿਸ ਤਰ੍ਹਾਂ ਦੀ ਪਰਫਾਰਮੈਂਸ ਆ ਬਈ ਸਲੈਂਸਰ ਦੀ। ਤੇ ਹੈ ਬਈ ਵਧੀਆ ਐਨ ਸਿਰਾ ਗੱਲਬਾਤ ਆ, ਕੋਈ ਇਹੋ ਜਿਹੀ ਕੋਈ ਦਿੱਕਤ, ਕੋਈ ਪਰੇਸ਼ਾਨੀ ਨਹੀਂ ਲੱਗਦੀ ਹੈਗੀ। ਸਫਾਈ ਬਹੁਤ ਐਨ ਵਧੀਆ ਤਰੀਕੇ ਨਾਲ ਬਾਈ ਨੇ ਤਿਆਰ ਕਰਿਆ। ਬਾਕੀ ਬਾਈ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨੈਕਸਟ ਵੀਡੀਓ ਦੇ ਵਿੱਚ ਬਾਈ ਸਵਰਾਜ ਦੀ ਸਾਊਂਡ ਦੇਖਣਾ ਨਾ ਭੁੱਲਿਓ। ਜੇ ਬਾਕੀ ਬਈ ਕੱਲ੍ਹ ਨੂੰ ਆਪਾਂ ਨੇ, ਅੱਜ ਮੇਰਾ ਕੰਮ ਚੱਲ ਰਿਹਾ ਆਪਣਾ ਤੇ ਉਹ ਟਰੈਕਟਰ ਨੇ ਰਾਤ ਤੱਕ ਫ੍ਰੀ ਹੋਣਾ ਤੇ ਬਾਕੀ ਕੱਲ੍ਹ ਨੂੰ ਆਪਾਂ ਨੂੰ ਮੈਨੂੰ ਲੱਗਦਾ ਟਰੈਕਟਰ ਦਾ ਕੰਮ ਹੈ ਨਹੀਂ, ਮਸ਼ੀਨ ਦਾ ਹੈਗਾ ਕੰਮ। ਤੇ ਕੱਲ੍ਹ ਨੂੰ ਟਰੈਕਟਰ ਜੇ ਵਿਹਲਾ ਹੋਇਆ ਉਹਨੂੰ ਧੋ ਧੂ ਕੇ ਆਪਾਂ ਤੇ ਨਾਲੇ ਤਾਂ ਸਲੈਂਸਰ ਫਿੱਟ ਕਰ ਦੂੰਗਾ ਤੇ ਉਸ ਤੋਂ ਬਾਅਦ ਨਾਲੇ ਤੁਹਾਨੂੰ ਸਾਊਂਡ ਚੈੱਕ ਕਰਾ ਕੇ ਦਿਖਾ ਦੂੰਗਾ ਵੀ ਬਈ ਕਿਸ ਤਰ੍ਹਾਂ ਦੀ ਸਾਊਂਡ ਆ, ਕਿਆ ਹਿਸਾਬ ਕਿਤਾਬ ਆ, ਉਹ ਤੁਸੀਂ ਬਲੌਗ ਦੇ ਵਿੱਚ ਦੇਖ ਲਿਓ ਤੇ ਬਲੌਗ ਨੂੰ ਜ਼ਰੂਰ ਦੇਖਿਓ। ਤੇ ਨਾਲੇ ਤੁਹਾਨੂੰ ਪ੍ਰਾਈਸ ਵੀ ਦੱਸਾਂਗੇ ਵੀ ਕਿੰਨੇ ਦਾ ਸਲੈਂਸਰ ਹੋਇਆ ਤਿਆਰ ਆਪਣਾ। ਆਹ ਟੋਟਲ 7.5 ਕਿਲੋ ਦਾ ਸਲੈਂਸਰ ਆ ਤੇ ਉਹ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ। ਨੈਕਸਟ ਵੀਡੀਓ ਜ਼ਰੂਰ ਦੇਖਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।